ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬਬਲੂ ਕੋਲੇ ਪਿੰਡ ਕਰਿਆੜ ਵਾਲੇ ਪਹੁੰਚੇ ਆ ਜੀ। ਇੱਕ ਤੁਹਾਨੂੰ ਜਰਸੀ ਦਾ ਨਗੀਨਾ ਦਿਖਾ ਦਿਆਂ, ਕਦੋਂ ਸੂਈ ਆ ਉਹ ਵੀ ਪੁੱਛਾਂਗੇ, ਤੇ ਬਾਕੀ ਦਾ ਲਾਇਸੈਂਸ ਕੋਲੇ ਪਿਆ। ਦੇਖੋ ਜੀ, ਜੇਰ ਕੰਪਲੀਟ ਬੱਠਲ ਚ ਆ ਤੇ ਬੱਚਾ ਮੂਹਰੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ ਠੀਕ ਹੈ ਜੀ।
ਹੋਰ ਕਿਵੇਂ ਕੰਮ ਕਾਰ ਬਬਲੂ?
ਪੂਰਾ ਵਧੀਆ ਟੌਪ ਤੇ ਹੈ ਜੀ।
ਓਕੇ, ਤੇ ਅੱਜ ਫਿਰ ਇੱਕ ਵੈੜ ਦਿਖਾਉਣੀ ਹੈ?
ਹਾਂਜੀ ਹਾਂਜੀ, ਇੱਕ ਵੈੜ ਦਿਖਾਉਣੀ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 7091998064 ਜੀ।
ਪਿੰਡ ਵੀਰ ਆਪਣਾ?
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਆਪਾਂ ਨੂੰ ਰਾਮਪੁਰਾ ਮੰਡੀ ਕੋਈ?
ਹਾਂਜੀ ਹਾਂਜੀ।
ਤਪਾ ਤੇ ਰਾਮਪੁਰਾ। ਓਕੇ, ਤੇ ਅੱਜ ਫਿਰ ਇੱਕ ਵੈੜ ਦਿਖਾ ਰਹੇ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਪੰਜਾਬ ਵਾਲੀ ਜਰਸੀ ਆ ਬਾਈ ਜੀ, ਇਹਨੇ ਪਹਿਲਾਂ ਨੇ 20 ਕਿਲੋ ਦੁੱਧ ਦਿੱਤਾ ਵਾ ਜੀ।
ਐਤਕੀ ਕਿੰਨਾ ਕਹਿ ਕੇ ਦੇ ਦਿਆਂਗੇ?
20 ਕਿਲੋ ਐਤਕੀ ਕਹਿ ਕੇ ਦੇਵਾਂਗੇ ਜੀ।
20 ਕਿਲੋ ਐਤਕੀ?
ਕਿਲੋ ਖਰਾ ਪਾ ਦੂ ਜੀ। ਰਾਤ ਸੂਈ ਆ ਇਹ, ਕੱਲ ਸੂਈ ਆ, ਮੰਨ ਲਾ ਵੀ ਆਥਣੇ ਸੂਈ ਆ ਇਹ 7-8 ਵਜੇ।
ਤੇ ਜੇਰ ਕੰਪਲੀਟ?
ਹਾਂ, ਦੁੱਧ ਬੋਲੋਂ ਜਮਾ ਕੱਲ ਪੂਰਾ ਪੂਰਾ ਸਾਫ਼ ਕਰਤੀ ਸੀ ਵੀ ਤਿਲਕੀ ਦਾ ਤਾਂ ਜਾਂਦੀ ਹੈ, ਬੱਚਾ ਲਾ ਥੋੜਾ ਜਿਹਾ ਚੰਗਾਤਾ ਸੀਗਾ।
ਕੀ ਦਿੱਤਾ ਬਾਈ ਇਹਨੇ?
ਇਹਨੇ ਬੱਸਾ ਦਿੱਤਾ ਜੀ।
ਖੋਲੋ ਜੀ, ਤੋਰਾ ਕਰਾਈ ਕੇ ਚੈੱਕ। ਤੇ ਕਿੰਨਾ ਕੁ ਬੋਲਾ ਕੱਢਿਆ ਜੀ ਫਿਰ?
ਇਹਦੇ ਤੁਹਾਨੂੰ ਬਾਈ ਯਾਰ ਕੱਲ ਕੱਢਿਆ ਸੀਗਾ 7-8 ਕਿਲੋ ਬੋਲਾ।
ਅੱਜ ਤੜਕੇ ਨਹੀਂ ਕੱਢਿਆ?
ਅੱਜ ਤੜਕੇ ਨਹੀਂ ਕੱਢਿਆ, ਉਧਰ ਕਰਕੇ ਬੱਸਾ ਚੰਗਾਇਆ ਤੜਕੇ ਅੱਜ ਜ਼ਰੂਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਬੱਚਾ ਚੰਘਾਉਣ ਨਾਲ ਪਸਮਾ ਚ ਆ ਗਈ ਨਾ। ਆਹ ਦੇਖੋ ਜੀ, ਸਾਈਜ਼ ਫੁੱਲ ਜੀ, ਪੰਜਾਬ ਵਾਲੀ ਜਰਸੀ ਇਹਨੂੰ ਕਹਿੰਦੇ ਆ।
ਹਾਂ, ਬੱਸਾ ਚੰਗਾਉਣ ਨਾਲ ਪਸਮਾ ਆ ਗਈ।
ਕੁਆਲਿਟੀ ਪੂਰੀ ਚੰਗੀ। ਬਾਕੀ ਦੀ ਗੱਲ ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਜੇਰ ਕੰਪਲੀਟ। ਵੱਡੀ ਗੱਲ ਗਾਂ ਦੀ ਜੇਰ ਦੀ ਹੁੰਦੀ ਆ। ਆਹ ਦੇਖੋ ਜੀ, ਸਾਫ ਸੁਥਰੀ। ਬਬਲੂ, ਐਤਕੀ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ ਬਾਈ?
20 ਕਿਲੋ ਕਹਿ ਕੇ ਦੇਵਾਂਗੇ ਬਾਈ।
20 ਕਿਲੋ, ਓਕੇ ਜੀ। ਤੇ ਬਾਕੀ ਦੀ ਗੱਲ ਯਾਰ, ਜਿਹੜਾ ਇਹਦਾ ਕੁਆਲਿਟੀ ਆ ਹਨਾ, ਸਰੀਰ ਦੀ ਬਣਤਰ ਆ, ਬਹੁਤ ਚੰਗੀ ਆ। ਆਹ ਦੇਖੋ ਵੀਰੋ, ਧਾਰਾਂ ਧੂਰਾਂ ਕਰ ਲਓ ਚੈੱਕ, ਥੱਲੇ ਨਲਕੇ ਵਰਗੀ।
ਬਾਈ ਬਾਹਲਾ।
ਆਹ ਦੇਖੋ ਜੀ, ਓਕੇ ਆ ਜਮਾ ਨਾ।
ਹਾਂ।
ਕੋਈ ਹੈ ਹੀ ਨਹੀਂ ਨਿਆਣੇ ਨੂਣੇ ਦਾ ਤੈਨੂੰ।
ਮਹਾ ਬਾਹਲੀ ਸੀਲ ਆ, ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਬੋਲਾ ਬੋਲਾ ਪੂਰਾ ਪੂਰਾ ਸਾਫ਼ ਕਰੀ ਵੀ ਆ।
ਤੇ ਹੁਣ ਫਿਰ ਕਿੰਨੇ ਪੈਸੇ ਆ ਬਾਈ ਇਹਦੇ?
ਮੁੱਲ ਬਸ ਦੇ ਲੈਣ ਬਾਈ, ਲੋਕ ਤਾਂ ਇਹਨਾਂ ਦਾ 1 5 5 85 50 90 90 ਮੰਗਦੇ, ਆਪਾਂ 85,000 ਰੁਪਏ ਦੇ ਦਾਂਗੇ।
ਮਾਨਦਾਨ?
ਮਾਨਦਾਨ ਹੋ ਜੂ ਕੋਈ, ਬੜਾ ਨਹੀਂ ਹੋਣਾ, ਬਸ ਥੋੜਾ ਮੋਟਾ ਹੀ ਹੋਊ ਬਾਈ ਜੀ।
ਵੱਡੀਆਂ ਚ ਆ ਗਈ ਨਾ।
ਵੱਡੀਆਂ ਚ ਆ ਗਈ ਪੰਜਾਬ ਵਾਲੀ ਜਰਸੀ, ਰੰਗ ਦੇਖ ਪਰ ਐ ਜਮਾ ਗੂੜਾ ਲਾਲ।
ਗੂੜਾ ਲਾਲ, ਬਾਕੀ ਦਾ ਫੇਸ ਦੀ ਕੁਆਲਿਟੀ ਚੰਗੀ।
ਫੇਸ ਫੂਸ ਕੁਆਲਿਟੀ ਬਹੁਤ ਚੰਗਾ, ਥਣ ਲੇਵਾ ਚਵਾਈ ਇੱਕ ਨੰਬਰ ਹੈ ਜੀ।
ਚਵਾਈ ਓਕੇ ਜੀ, ਤੇ 85,000 ਚ ਥੋੜਾ ਬਹੁਤਾ ਮਾਨ
ਜਮਾ ਕੰਪਲੀਟ ਆ। ਥੋੜਾ ਥੋੜਾ ਮਾਨ ਕਰਦਾ ਹੈ, ਜੇ ਕਿਤੇ ਊਂ ਆਪਾਂ ਚੋਈ ਨਾ ਹੁੰਦੀ, ਬਣੀ ਬਹੁਤ ਆ, ਫਿਰ ਬੈਠਣਾ ਬੁੱਠਣਾ ਔਖਾ ਹੋ ਜਾਂਦਾ।
ਹੁਣ ਵੀ ਚੰਗੀ ਬਣੀ ਆ ਦੇਖੋ।
ਨਹੀਂ, ਬਣੀ ਤਾਂ ਬਹੁਤ ਆ, ਹਾਂਜੀ।
ਤੇ ਬਾਕੀ ਦੀ ਗੱਲ ਨੰਬਰ ਬੋਲੀਂ ਬਾਈ ਫਿਰ।
ਨੰਬਰ ਆਪਣਾ 7091998064 ਜੀ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ।
ਇੱਕ ਵੈੜ ਸੀ ਜਰਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।